BC ਦੀ ਫਰੇਜ਼ਰ ਵੈਲੀ ਦੇ ਕੁਝ ਹਿੱਸਿਆਂ ਦੇ ਲਈ ਹੜ੍ਹ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ ਅਤੇ ਨਿਵਾਸੀਆਂ ਨੂੰ ਇਸ ਸੰਭਾਵਨਾ ਦੇ ਲਈ ਤਿਆਰ ਰਹਿਣ ਦੀ ਗ੍ਰੈਬ ਐਂਡ ਗੋ ਬੈਗ ਇਕੱਠੇ ਕਰਨ ਦੀ ਅਪੀਲ ਕੀਤੀ ਜਾ ਰਹੀ ਹੈ ਕਿ ਵਾਧੂ ਨਿਕਾਸੀ ਦਾ ਆਦੇਸ਼ ਦਿੱਤਾ ਜਾਵੇ। ਫਰੇਜ਼ਰ ਵੈਲੀ ਰੀਜਨਲ ਡਿਸਟ੍ਰਿਕਟ ਨੇ ਸਥਾਨਕ ਐਮਰਜੈਂਸੀ ਦੀ ਸਥਿਤੀ ਦਾ ਵੀ ਐਲਾਨ ਕੀਤਾ ਹੈ ਅਤੇ ਚਿਲੀਵੈਕ ਰਿਵਰ ਵੈਲੀ ਨੇੜੇ 8 ਜਾਇਦਾਦਾਂ ਦੇ ਵਸਨੀਕਾਂ ਨੂੰ ਘਰ ਛੱਡਣ ਦਾ ਹੁਕਮ ਦੇ ਦਿੱਤਾ ਹੈ ਅਤੇ ਬੁੱਧਵਾਰ ਦੁਪਹਿਰ ਨੂੰ 12 ਹੋਰ ਜਾਇਦਾਦਾਂ ਨੂੰ ਖਾਲੀ ਕਰਵਾਉਣ ਦੀ ਵੀ ਚੇਤਾਵਨੀ ਦਿੱਤੀ ਗਈ ਹੈ। ਇਸ ਤੋਂ ਥੋੜੀ ਦੇਰ ਬਾਅਦ ਸੂਬਾਈ ਅਧਿਕਾਰੀਆਂ ਨੇ ਇਸ ਬਾਰੇ ਇੱਕ ਵੱਡੀ ਅਪਡੇਟ ਪ੍ਰਦਾਨ ਕੀਤੀ ਕਿ ਲੋਅਰ ਮੈਨਲੈਂਡ ਦੇ ਸਭ ਤੋਂ ਵੱਧ ਪ੍ਰਭਾਵਿਤ ਹਿੱਸਿਆਂ ਦੇ ਵਿੱਚ ਲੋਕ ਕੀ ਉਮੀਦ ਕਰ ਸਕਦੇ ਨੇ ਅਤੇ ਪ੍ਰਤੀਕਿਰਿਆ ਦੇ ਲਈ ਕੀ ਕੀਤਾ ਜਾ ਰਿਹਾ ਹੈ। ਐਮਰਜੈਂਸੀ ਪ੍ਰਬੰਧਨ ਅਤੇ ਜਲਵਾਯੂ ਤਿਆਰੀ ਮੰਤਰੀ ਕੈਲੀ ਗ੍ਰੀਨ ਨੇ ਕਿਹਾ ਕਿ ਅਸੀਂ ਇੱਕ ਬਹੁਤ ਹੀ ਗਤੀਸ਼ੀਲ ਸਥਿਤੀ ਵਿੱਚ ਹਾਂ ਅਤੇ ਲੋਕਾਂ ਅਤੇ ਭਾਈਚਾਰਿਆਂ ਨੂੰ ਸੰਭਾਵੀ ਹੜ੍ਹ ਦੇ ਲਈ ਤਿਆਰੀ ਕਰਨੀ ਚਾਹੀਦੀ ਹੈ, ਖਾਸ ਕਰਕੇ ਨੀਵੇਂ ਇਲਾਕਿਆਂ ਦੇ ਵਿੱਚ। ਇਹ ਚੇਤਾਵਨੀ ਫਰੇਜ਼ਰ ਵੈਲੀ ਦੇ ਪੂਰਬੀ ਹਿੱਸੇ ਲਈ ਲਾਗੂ ਹੈ ਅਤੇ ਚਿਲੀਵੈਕ ਅਤੇ ਸਮਾਜ ਨਦੀਆਂ ਨੂੰ ਚਿੰਤਾ ਦੇ ਮੁੱਖ ਸਥਾਨਾਂ ਵਜੋਂ ਪਛਾਣਿਆ ਗਿਆ, ਜਿਹਦੇ ਵਿੱਚ ਮੁੱਖ ਜੋਖਮ ਸੰਯੁਕਤ ਰਾਜ ਅਮਰੀਕਾ ਵਿੱਚ ਨੁਕਸੈਕ ਨਦੀ ਤੋਂ ਉਹਨਾਂ ਪ੍ਰਣਾਲੀਆਂ ਵਿੱਚ ਪਾਣੀ ਦਾ ਆਉਣਾ ਹੈ। ਸਰਹੱਦ ਦੇ ਦੱਖਣ ਦੇ ਵਿੱਚ ਵਾਟਕਨ ਕਾਉਂਟੀ ਦੇ ਅਧਿਕਾਰੀਆਂ ਨੇ ਨੁਕਸੈਕ ਨਦੀ ਦੇ ਲਈ ਹੜ੍ਹ ਦੀ ਚੇਤਾਵਨੀ ਜਾਰੀ ਕੀਤੀ, ਕਿਉਂਕਿ ਭਾਰੀ ਮੀਂਹ ਨੇ ਖੇਤਰ ਨੂੰ ਡੁਬਾ ਦਿੱਤਾ ਹੈ, ਜਿਸ ਦੇ ਕਾਰਨ ਨਦੀ ਖਤਰਨਾਕ ਪੱਧਰ ਤੇ ਵੱਧ ਰਹੀ ਹੈ। BC ਦੇ ਰਿਵਰ ਫੋਰਕਾਸਟ ਸੈਂਟਰ ਦੇ ਮੁਖੀ ਡੇਵਿਡ ਕੈਂਪਬੈਲ ਨੇ ਕਿਹਾ ਕਿ ਨੁਕਸੈਕ ਬੁੱਧਵਾਰ ਦੁਪਹਿਰ 2 ਵਜੇ ਓਵਰਫਲੋ ਹੋਣ ਦੇ ਨੇੜੇ ਸੀ ਅਤੇ ਸਾਨੂੰ ਉਮੀਦ ਹੈ ਕਿ ਆਉਣ ਵਾਲੇ ਘੰਟਿਆਂ ਵਿੱਚ ਇਹ ਪਾਣੀ ਕੈਨੇਡਾ ਵਿੱਚ ਵਹਿਣਾ ਸ਼ੁਰੂ ਹੋ ਜਾਵੇਗਾ, ਜਦੋਂ ਕਿ ਉਸਨੇ ਕਿਹਾ ਕਿ ਸੰਭਾਵਨਾ ਨਹੀਂ ਹੈ ਕਿ ਪਾਣੀ ਉਸ ਪੱਧਰ ਤੱਕ ਪਹੁੰਚੇਗਾ ਜਦੋਂ ਇਹ 2021 ਦੇ ਨਵੰਬਰ ਵਿੱਚ ਭਿਆਨਕ ਹੜ੍ਹ ਦਾ ਕਾਰਨ ਬਣਿਆ ਸੀ। ਉਸਨੇ ਕਿਹਾ ਕਿ ਇੱਕ ਸੰਭਾਵੀ ਦ੍ਰਿਸ਼ ਹੈ ਜੋ ਇਸ ਗੱਲ ਤੇ ਨਿਰਭਰ ਕਰਦਾ ਹੈ ਕਿ ਵਾਯੂਮੰਡਲ ਦੀਆਂ ਨਦੀਆਂ ਦੀ ਇੱਕ ਲੜੀ ਕਿੰਨੀ ਬਾਰਿਸ਼ ਲਿਆਉਂਦੀ ਹੈ। ਗ੍ਰੀਨ ਨੇ ਸਵੀਕਾਰ ਕੀਤਾ ਹੈ ਕਿ ਹੜ੍ਹ ਦੀ ਚੇਤਾਵਨੀ ਤੋਂ ਪ੍ਰਭਾਵਿਤ ਲੋਕ ਇਸ ਖੇਤਰ ਦੇ ਹੜ੍ਹ ਦੇ ਨਾਲ ਸੰਬੰਧਿਤ ਤਬਾਹੀ ਅਤੇ ਆਫਤ ਦੇ ਹਾਲੀਆ ਇਤਿਹਾਸ ਨੂੰ ਦੇਖਦੇ ਹੋਏ ਸ਼ਾਇਦ ਚਿੰਤਾ ਮਹਿਸੂਸ ਕਰ ਰਹੇ ਨੇ। ਉਹਨਾਂ ਇਹ ਵੀ ਕਿਹਾ ਕਿ ਮੈਂ ਇਹ ਸਵੀਕਾਰ ਕਰਨਾ ਚਾਹੁੰਦੀ ਹਾਂ ਕਿ ਭਾਈਚਾਰੇ ਪਹਿਲਾਂ ਹੀ ਇੱਥੇ ਰਹਿ ਰਹੇ ਨੇ ਅਤੇ ਹਜੇ ਵੀ ਠੀਕ ਹੋ ਰਹੇ ਨੇ। ਹਾਲਾਂਕਿ ਸਾਨੂੰ ਹਜੇ ਤੱਕ ਬਿਲਕੁਲ ਨਹੀਂ ਪਤਾ ਕਿ ਅੱਜ ਅਤੇ ਆਉਣ ਵਾਲੇ ਦਿਨ ਕੀ ਲੈ ਕੇ ਆਉਣਗੇ। ਸੂਬਾ ਸਾਰੀਆਂ ਸੰਭਾਵਨਾਵਾਂ ਦੇ ਲਈ ਤਿਆਰੀ ਕਰ ਰਿਹਾ ਹੈ। BC ਦੀ ਫਰੇਜ਼ਰ ਵੈਲੀ ਦੇ ਕੁਝ ਹਿੱਸਿਆਂ ਦੇ ਲਈ ਹੜ੍ਹ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ ਅਤੇ ਨਿਵਾਸੀਆਂ ਨੂੰ ਇਸ ਸੰਭਾਵਨਾ ਦੇ ਲਈ ਤਿਆਰ ਰਹਿਣ ਦੀ ਗ੍ਰੈਬ ਐਂਡ ਗੋ ਬੈਗ ਇਕੱਠੇ ਕਰਨ ਦੀ ਅਪੀਲ ਕੀਤੀ ਜਾ ਰਹੀ ਹੈ ਕਿ ਵਾਧੂ ਨਿਕਾਸੀ ਦਾ ਆਦੇਸ਼ ਦਿੱਤਾ ਜਾਵੇ। ਫਰੇਜ਼ਰ ਵੈਲੀ ਰੀਜਨਲ ਡਿਸਟ੍ਰਿਕਟ ਨੇ ਸਥਾਨਕ ਐਮਰਜੈਂਸੀ ਦੀ ਸਥਿਤੀ ਦਾ ਵੀ ਐਲਾਨ ਕੀਤਾ ਹੈ ਅਤੇ ਚਿਲੀਵੈਕ ਰਿਵਰ ਵੈਲੀ ਨੇੜੇ 8 ਜਾਇਦਾਦਾਂ ਦੇ ਵਸਨੀਕਾਂ ਨੂੰ ਘਰ ਛੱਡਣ ਦਾ ਹੁਕਮ ਦੇ ਦਿੱਤਾ ਹੈ ਅਤੇ ਬੁੱਧਵਾਰ ਦੁਪਹਿਰ ਨੂੰ 12 ਹੋਰ ਜਾਇਦਾਦਾਂ ਨੂੰ ਖਾਲੀ ਕਰਵਾਉਣ ਦੀ ਵੀ ਚੇਤਾਵਨੀ ਦਿੱਤੀ ਗਈ ਹੈ। ਇਸ ਤੋਂ ਥੋੜੀ ਦੇਰ ਬਾਅਦ ਸੂਬਾਈ ਅਧਿਕਾਰੀਆਂ ਨੇ ਇਸ ਬਾਰੇ ਇੱਕ ਵੱਡੀ ਅਪਡੇਟ ਪ੍ਰਦਾਨ ਕੀਤੀ ਕਿ ਲੋਅਰ ਮੈਨਲੈਂਡ ਦੇ ਸਭ ਤੋਂ ਵੱਧ ਪ੍ਰਭਾਵਿਤ ਹਿੱਸਿਆਂ ਦੇ ਵਿੱਚ ਲੋਕ ਕੀ ਉਮੀਦ ਕਰ ਸਕਦੇ ਨੇ ਅਤੇ ਪ੍ਰਤੀਕਿਰਿਆ ਦੇ ਲਈ ਕੀ ਕੀਤਾ ਜਾ ਰਿਹਾ ਹੈ। ਐਮਰਜੈਂਸੀ ਪ੍ਰਬੰਧਨ ਅਤੇ ਜਲਵਾਯੂ ਤਿਆਰੀ ਮੰਤਰੀ ਕੈਲੀ ਗ੍ਰੀਨ ਨੇ ਕਿਹਾ ਹੈ ਕਿ ਅਸੀਂ ਇੱਕ ਬਹੁਤ ਹੀ ਗਤੀਸ਼ੀਲ ਸਥਿਤੀ ਵਿੱਚ ਹਾਂ ਅਤੇ ਲੋਕਾਂ ਅਤੇ ਭਾਈਚਾਰਿਆਂ ਨੂੰ ਸੰਭਾਵੀ ਹੜ੍ਹ ਦੇ ਲਈ ਤਿਆਰੀ ਕਰਨੀ ਚਾਹੀਦੀ ਹੈ, ਖਾਸ ਕਰਕੇ ਨੀਵੇਂ ਇਲਾਕਿਆਂ ਦੇ ਵਿੱਚ। ਇਹ ਚੇਤਾਵਨੀ ਫਰੇਜ਼ਰ ਵੈਲੀ ਦੇ ਪੂਰਬੀ ਹਿੱਸੇ ਲਈ ਲਾਗੂ ਹੈ ਅਤੇ ਚਿਲੀਵੈਕ ਅਤੇ ਸਮਾਜ ਨਦੀਆਂ ਨੂੰ ਚਿੰਤਾ ਦੇ ਮੁੱਖ ਸਥਾਨਾਂ ਵਜੋਂ ਪਛਾਣਿਆ ਗਿਆ, ਜਿਹਦੇ ਵਿੱਚ ਮੁੱਖ ਜੋਖਮ ਸੰਯੁਕਤ ਰਾਜ ਅਮਰੀਕਾ ਵਿੱਚ ਨੁਕਸੈਕ ਨਦੀ ਤੋਂ ਉਹਨਾਂ ਪ੍ਰਣਾਲੀਆਂ ਵਿੱਚ ਪਾਣੀ ਦਾ ਆਉਣਾ ਹੈ। ਸਰਹੱਦ ਦੇ ਦੱਖਣ ਦੇ ਵਿੱਚ ਵਾਟਕਨ ਕਾਉਂਟੀ ਦੇ ਅਧਿਕਾਰੀਆਂ ਨੇ ਨੁਕਸੈਕ ਨਦੀ ਦੇ ਲਈ ਹੜ੍ਹ ਦੀ ਚੇਤਾਵਨੀ ਜਾਰੀ ਕੀਤੀ, ਕਿਉਂਕਿ ਭਾਰੀ ਮੀਂਹ ਨੇ ਖੇਤਰ ਨੂੰ ਡੁਬਾ ਦਿੱਤਾ ਹੈ, ਜਿਸ ਦੇ ਕਾਰਨ ਨਦੀ ਖਤਰਨਾਕ ਪੱਧਰ ਤੇ ਵਧ ਰਹੀ ਹੈ। BC ਦੇ ਰਿਵਰ ਫੋਰਕਾਸਟ ਸੈਂਟਰ ਦੇ ਮੁਖੀ ਡੇਵਿਡ ਕੈਂਪਬੈਲ ਨੇ ਕਿਹਾ ਕਿ ਨੁਕਸੈਕ ਬੁੱਧਵਾਰ ਦੁਪਹਿਰ 2 ਵਜੇ ਓਵਰਫਲੋ ਹੋਣ ਦੇ ਨੇੜੇ ਸੀ ਅਤੇ ਸਾਨੂੰ ਉਮੀਦ ਹੈ ਕਿ ਆਉਣ ਵਾਲੇ ਘੰਟਿਆਂ ਵਿੱਚ ਇਹ ਪਾਣੀ ਕੈਨੇਡਾ ਵਿੱਚ ਵਹਿਣਾ ਸ਼ੁਰੂ ਹੋ ਜਾਵੇਗਾ, ਜਦੋਂ ਕਿ ਉਸਨੇ ਕਿਹਾ ਕਿ ਇਹ ਸੰਭਾਵਨਾ ਨਹੀਂ ਹੈ ਕਿ ਪਾਣੀ ਉਸ ਪੱਧਰ ਤੱਕ ਪਹੁੰਚੇਗਾ ਜਦੋਂ ਇਹ 2021 ਦੇ ਨਵੰਬਰ ਵਿੱਚ ਭਿਆਨਕ ਹੜ੍ਹ ਦਾ ਕਾਰਨ ਬਣਿਆ ਸੀ। ਉਸਨੇ ਕਿਹਾ ਕਿ ਇੱਕ ਸੰਭਾਵੀ ਦ੍ਰਿਸ਼ ਹੈ ਜੋ ਇਸ ਗੱਲ ਤੇ ਨਿਰਭਰ ਕਰਦਾ ਹੈ ਕਿ ਵਾਯੂਮੰਡਲ ਦੀਆਂ ਨਦੀਆਂ ਦੀ ਇੱਕ ਲੜੀ ਕਿੰਨੀ ਬਾਰਿਸ਼ ਲਿਆਉਂਦੀ ਹੈ। ਗ੍ਰੀਨ ਨੇ ਸਵੀਕਾਰ ਕੀਤਾ ਹੈ ਕਿ ਹੜ੍ਹ ਦੀ ਚੇਤਾਵਨੀ ਤੋਂ ਪ੍ਰਭਾਵਿਤ ਲੋਕ ਇਸ ਖੇਤਰ ਦੇ ਹੜ੍ਹ ਦੇ ਨਾਲ ਸੰਬੰਧਿਤ ਤਬਾਹੀ ਅਤੇ ਆਫਤ ਦੇ ਹਾਲੀਆ ਇਤਿਹਾਸ ਨੂੰ ਦੇਖਦੇ ਹੋਏ ਸ਼ਾਇਦ ਚਿੰਤਾ ਮਹਿਸੂਸ ਕਰ ਰਹੇ ਨੇ। ਉਹਨਾਂ ਇਹ ਵੀ ਕਿਹਾ ਕਿ ਮੈਂ ਇਹ ਸਵੀਕਾਰ ਕਰਨਾ ਚਾਹੁੰਦੀ ਹਾਂ ਕਿ ਭਾਈਚਾਰੇ ਪਹਿਲਾਂ ਹੀ ਇੱਥੇ ਰਹਿ ਰਹੇ ਨੇ ਅਤੇ ਹਜੇ ਵੀ ਠੀਕ ਹੋ ਰਹੇ ਨੇ, ਹਾਲਾਂਕਿ ਸਾਨੂੰ ਹਜੇ ਤੱਕ ਬਿਲਕੁਲ ਨਹੀਂ ਪਤਾ ਕਿ ਅੱਜ ਅਤੇ ਆਉਣ ਵਾਲੇ ਦਿਨ ਕੀ ਲੈ ਕੇ ਆਉਣਗੇ। ਸੂਬਾ ਸਾਰੀਆਂ ਸੰਭਾਵਨਾਵਾਂ ਦੇ ਲਈ ਤਿਆਰੀ ਕਰ ਰਿਹਾ ਹੈ। BC ਦੀ ਫਰੇਜ਼ਰ ਵੈਲੀ ਦੇ ਕੁਝ ਹਿੱਸਿਆਂ ਦੇ ਲਈ ਹੜ੍ਹ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ ਅਤੇ ਨਿਵਾਸੀਆਂ ਨੂੰ ਇਸ ਸੰਭਾਵਨਾ ਦੇ ਲਈ ਤਿਆਰ ਰਹਿਣ ਦੀ ਗ੍ਰੈਬ ਐਂਡ ਗੋ ਬੈਗ ਇਕੱਠੇ ਕਰਨ ਦੀ ਅਪੀਲ ਕੀਤੀ ਜਾ ਰਹੀ ਹੈ ਕਿ ਵਾਧੂ ਨਿਕਾਸੀ ਦਾ ਆਦੇਸ਼ ਦਿੱਤਾ ਜਾਵੇ। ਫਰੇਜ਼ਰ ਵੈਲੀ ਰੀਜਨਲ ਡਿਸਟ੍ਰਿਕਟ ਨੇ ਸਥਾਨਕ ਐਮਰਜੈਂਸੀ ਦੀ ਸਥਿਤੀ ਦਾ ਵੀ ਐਲਾਨ ਕੀਤਾ ਹੈ ਅਤੇ ਚਿਲੀਵੈਕ ਰਿਵਰ ਵੈਲੀ ਨੇੜੇ 8 ਜਾਇਦਾਦਾਂ ਦੇ ਵਸਨੀਕਾਂ ਨੂੰ ਘਰ ਛੱਡਣ ਦਾ ਹੁਕਮ ਦੇ ਦਿੱਤਾ ਹੈ ਅਤੇ ਬੁੱਧਵਾਰ ਦੁਪਹਿਰ ਨੂੰ 12 ਹੋਰ ਜਾਇਦਾਦਾਂ ਨੂੰ ਖਾਲੀ ਕਰਵਾਉਣ ਦੀ ਵੀ ਚੇਤਾਵਨੀ ਦਿੱਤੀ ਗਈ ਹੈ। ਇਸ ਤੋਂ ਥੋੜੀ ਦੇਰ ਬਾਅਦ ਸੂਬਾਈ ਅਧਿਕਾਰੀਆਂ ਨੇ ਇਸ ਬਾਰੇ ਇੱਕ ਵੱਡੀ ਅਪਡੇਟ ਪ੍ਰਦਾਨ ਕੀਤੀ ਕਿ ਲੋਅਰ ਮੈਨਲੈਂਡ ਦੇ ਸਭ ਤੋਂ ਵੱਧ ਪ੍ਰਭਾਵਿਤ ਹਿੱਸੇ ਦੇ ਵਿੱਚ ਲੋਕ ਕੀ ਉਮੀਦ ਕਰ ਸਕਦੇ ਨੇ ਅਤੇ ਪ੍ਰਤੀਕਿਰਿਆ ਦੇ ਲਈ ਕੀ ਕੀਤਾ ਜਾ ਰਿਹਾ ਹੈ। ਐਮਰਜੈਂਸੀ ਪ੍ਰਬੰਧਨ ਅਤੇ ਜਲਵਾਯੂ ਤਿਆਰੀ ਮੰਤਰੀ ਕੈਲੀ ਗ੍ਰੀਨ ਨੇ ਕਿਹਾ ਹੈ ਕਿ ਅਸੀਂ ਇੱਕ ਬਹੁਤ ਹੀ ਗਤੀਸ਼ੀਲ ਸਥਿਤੀ ਵਿੱਚ ਹਾਂ ਅਤੇ ਲੋਕਾਂ ਅਤੇ ਭਾਈਚਾਰਿਆਂ ਨੂੰ ਸੰਭਾਵੀ ਹੜ੍ਹ ਦੇ ਲਈ ਤਿਆਰੀ ਕਰਨੀ ਚਾਹੀਦੀ ਹੈ, ਖਾਸ ਕਰਕੇ ਨੀਵੇਂ ਇਲਾਕਿਆਂ ਦੇ ਵਿੱਚ। ਇਹ ਚੇਤਾਵਨੀ ਫਰੇਜ਼ਰ ਵੈਲੀ ਦੇ ਪੂਰਬੀ ਹਿੱਸੇ ਲਈ ਲਾਗੂ ਹੈ ਅਤੇ ਚਿਲੀਵੈਕ ਅਤੇ ਸਮਾਜ ਨਦੀਆਂ ਨੂੰ ਚਿੰਤਾ ਦੇ ਮੁੱਖ ਸਥਾਨਾਂ ਵਜੋਂ ਪਛਾਣਿਆ ਗਿਆ, ਜਿਹਦੇ ਵਿੱਚ ਮੁੱਖ ਜੋਖਮ ਸੰਯੁਕਤ ਰਾਜ ਅਮਰੀਕਾ ਵਿੱਚ ਨੁਕਸੈਕ ਨਦੀ ਤੋਂ ਉਹਨਾਂ ਪ੍ਰਣਾਲੀਆਂ ਵਿੱਚ ਪਾਣੀ ਦਾ ਆਉਣਾ ਹੈ। ਸਰਹੱਦ ਦੇ ਦੱਖਣ ਦੇ ਵਿੱਚ ਵਾਟਕਨ ਕਾਉਂਟੀ ਦੇ ਅਧਿਕਾਰੀਆਂ ਨੇ ਨੁਕਸੈਕ ਨਦੀ ਦੇ ਲਈ ਹੜ੍ਹ ਦੀ ਚੇਤਾਵਨੀ ਜਾਰੀ ਕੀਤੀ, ਕਿਉਂਕਿ ਭਾਰੀ ਮੀਂਹ ਨੇ ਖੇਤਰ ਨੂੰ ਡੁਬਾ ਦਿੱਤਾ ਹੈ, ਜਿਸ ਦੇ ਕਾਰਨ ਨਦੀ ਖਤਰਨਾਕ ਪੱਧਰ ਤੇ ਵੱਧ ਰਹੀ ਹੈ। BC ਦੇ ਰਿਵਰ ਫੋਰਕਾਸਟ ਸੈਂਟਰ ਦੇ ਮੁਖੀ ਡੇਵਿਡ ਕੈਂਪਬੈਲ ਨੇ ਕਿਹਾ ਕਿ ਨੁਕਸੈਕ ਬੁੱਧਵਾਰ ਦੁਪਹਿਰ 2 ਵਜੇ ਓਵਰਫਲੋ ਹੋਣ ਦੇ ਨੇੜੇ ਸੀ ਅਤੇ ਸਾਨੂੰ ਉਮੀਦ ਹੈ ਕਿ ਆਉਣ ਵਾਲੇ ਘੰਟਿਆਂ ਵਿੱਚ ਇਹ ਪਾਣੀ ਕੈਨੇਡਾ ਵਿੱਚ ਵਹਿਣਾ ਸ਼ੁਰੂ ਹੋ ਜਾਵੇਗਾ, ਜਦੋਂ ਕਿ ਉਸਨੇ ਕਿਹਾ ਕਿ ਸੰਭਾਵਨਾ ਨਹੀਂ ਹੈ ਕਿ ਪਾਣੀ ਉਸ ਪੱਧਰ ਤੱਕ ਪਹੁੰਚੇਗਾ ਜਦੋਂ ਇਹ 2021 ਦੇ ਨਵੰਬਰ ਵਿੱਚ ਭਿਆਨਕ ਹੜ੍ਹ ਦਾ ਕਾਰਨ ਬਣਿਆ ਸੀ। ਉਸਨੇ ਕਿਹਾ ਕਿ ਇੱਕ ਸੰਭਾਵੀ ਦ੍ਰਿਸ਼ ਹੈ ਜੋ ਇਸ ਗੱਲ ਤੇ ਨਿਰਭਰ ਕਰਦਾ ਹੈ ਕਿ ਵਾਯੂਮੰਡਲ ਦੀਆਂ ਨਦੀਆਂ ਦੀ ਇੱਕ ਲੜੀ ਕਿੰਨੀ ਬਾਰਿਸ਼ ਲਿਆਉਂਦੀ ਹੈ। ਗ੍ਰੀਨ ਨੇ ਸਵੀਕਾਰ ਕੀਤਾ ਹੈ ਕਿ ਹੜ੍ਹ ਦੀ ਚੇਤਾਵਨੀ ਤੋਂ ਪ੍ਰਭਾਵਿਤ ਲੋਕ ਇਸ ਖੇਤਰ ਦੇ ਹੜ੍ਹ ਦੇ ਨਾਲ ਸੰਬੰਧਿਤ ਤਬਾਹੀ ਅਤੇ ਆਫਤ ਦੇ ਹਾਲੀਆ ਇਤਿਹਾਸ ਨੂੰ ਦੇਖਦੇ ਹੋਏ ਸ਼ਾਇਦ ਚਿੰਤਾ ਮਹਿਸੂਸ ਕਰ ਰਹੇ ਨੇ। ਉਹਨਾਂ ਇਹ ਵੀ ਕਿਹਾ ਕਿ ਮੈਂ ਇਹ ਸਵੀਕਾਰ ਕਰਨਾ ਚਾਹੁੰਦੀ ਹਾਂ ਕਿ ਭਾਈਚਾਰੇ ਪਹਿਲਾਂ ਹੀ ਇੱਥੇ ਰਹਿ ਰਹੇ ਨੇ ਅਤੇ ਹਜੇ ਵੀ ਠੀਕ ਹੋ ਰਹੇ ਨੇ। ਹਾਲਾਂਕਿ ਸਾਨੂੰ ਹਜੇ ਤੱਕ ਬਿਲਕੁਲ ਨਹੀਂ ਪਤਾ ਕਿ ਅੱਜ ਅਤੇ ਆਉਣ ਵਾਲੇ ਦਿਨ ਕੀ ਲੈ ਕੇ ਆਉਣਗੇ। ਸੂਬਾ ਸਾਰੀਆਂ ਸੰਭਾਵਨਾਵਾਂ ਦੇ ਲਈ ਤਿਆਰੀ ਕਰ ਰਿਹਾ ਹੈ।
BC ਦੀ ਫਰੇਜ਼ਰ ਵੈਲੀ ਦੇ ਕੁਝ ਹਿੱਸਿਆਂ ਦੇ ਲਈ ਹੜ੍ਹ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ ਅਤੇ ਨਿਵਾਸੀਆਂ ਨੂੰ ਇਸ ਸੰਭਾਵਨਾ ਦੇ ਲਈ ਤਿਆਰ ਰਹਿਣ ਦੀ ਗ੍ਰੈਬ ਐਂਡ ਗੋ ਬੈਗ ਇਕੱਠੇ ਕਰਨ ਦੀ ਅਪੀਲ ਕੀਤੀ ਜਾ ਰਹੀ ਹੈ ਕਿ ਵਾਧੂ ਨਿਕਾਸੀ ਦਾ ਆਦੇਸ਼ ਦਿੱਤਾ ਜਾਵੇ। ਫਰੇਜ਼ਰ ਵੈਲੀ ਰੀਜਨਲ ਡਿਸਟ੍ਰਿਕਟ ਨੇ ਸਥਾਨਕ ਐਮਰਜੈਂਸੀ ਦੀ ਸਥਿਤੀ ਦਾ ਵੀ ਐਲਾਨ ਕੀਤਾ ਹੈ ਅਤੇ ਚਿਲੀਵੈਕ ਰਿਵਰ ਵੈਲੀ ਨੇੜੇ 8 ਜਾਇਦਾਦਾਂ ਦੇ ਵਸਨੀਕਾਂ ਨੂੰ ਘਰ ਛੱਡਣ ਦਾ ਹੁਕਮ ਦੇ ਦਿੱਤਾ ਹੈ ਅਤੇ ਬੁੱਧਵਾਰ ਦੁਪਹਿਰ ਨੂੰ 12 ਹੋਰ ਜਾਇਦਾਦਾਂ ਨੂੰ ਖਾਲੀ ਕਰਵਾਉਣ ਦੀ ਵੀ ਚੇਤਾਵਨੀ ਦਿੱਤੀ ਗਈ ਹੈ। ਇਸ ਤੋਂ ਥੋੜੀ ਦੇਰ ਬਾਅਦ ਸੂਬਾਈ ਅਧਿਕਾਰੀਆਂ ਨੇ ਇਸ ਬਾਰੇ ਇੱਕ ਵੱਡੀ ਅਪਡੇਟ ਪ੍ਰਦਾਨ ਕੀਤੀ ਕਿ ਲੋਅਰ ਮੈਨਲੈਂਡ ਦੇ ਸਭ ਤੋਂ ਵੱਧ ਪ੍ਰਭਾਵਿਤ ਹਿੱਸਿਆਂ ਦੇ ਵਿੱਚ ਲੋਕ ਕੀ ਉਮੀਦ ਕਰ ਸਕਦੇ ਨੇ ਅਤੇ ਪ੍ਰਤੀਕਿਰਿਆ ਦੇ ਲਈ ਕੀ ਕੀਤਾ ਜਾ ਰਿਹਾ ਹੈ।
ਐਮਰਜੈਂਸੀ ਪ੍ਰਬੰਧਨ ਅਤੇ ਜਲਵਾਯੂ ਤਿਆਰੀ ਮੰਤਰੀ ਕੈਲੀ ਗ੍ਰੀਨ ਨੇ ਕਿਹਾ ਕਿ ਅਸੀਂ ਇੱਕ ਬਹੁਤ ਹੀ ਗਤੀਸ਼ੀਲ ਸਥਿਤੀ ਵਿੱਚ ਹਾਂ ਅਤੇ ਲੋਕਾਂ ਅਤੇ ਭਾਈਚਾਰਿਆਂ ਨੂੰ ਸੰਭਾਵੀ ਹੜ੍ਹ ਦੇ ਲਈ ਤਿਆਰੀ ਕਰਨੀ ਚਾਹੀਦੀ ਹੈ, ਖਾਸ ਕਰਕੇ ਨੀਵੇਂ ਇਲਾਕਿਆਂ ਦੇ ਵਿੱਚ। ਇਹ ਚੇਤਾਵਨੀ ਫਰੇਜ਼ਰ ਵੈਲੀ ਦੇ ਪੂਰਬੀ ਹਿੱਸੇ ਲਈ ਲਾਗੂ ਹੈ ਅਤੇ ਚਿਲੀਵੈਕ ਅਤੇ ਸਮਾਜ ਨਦੀਆਂ ਨੂੰ ਚਿੰਤਾ ਦੇ ਮੁੱਖ ਸਥਾਨਾਂ ਵਜੋਂ ਪਛਾਣਿਆ ਗਿਆ, ਜਿਹਦੇ ਵਿੱਚ ਮੁੱਖ ਜੋਖਮ ਸੰਯੁਕਤ ਰਾਜ ਅਮਰੀਕਾ ਵਿੱਚ ਨੁਕਸੈਕ ਨਦੀ ਤੋਂ ਉਹਨਾਂ ਪ੍ਰਣਾਲੀਆਂ ਵਿੱਚ ਪਾਣੀ ਦਾ ਆਉਣਾ ਹੈ। ਸਰਹੱਦ ਦੇ ਦੱਖਣ ਦੇ ਵਿੱਚ ਵਾਟਕਨ ਕਾਉਂਟੀ ਦੇ ਅਧਿਕਾਰੀਆਂ ਨੇ ਨੁਕਸੈਕ ਨਦੀ ਦੇ ਲਈ ਹੜ੍ਹ ਦੀ ਚੇਤਾਵਨੀ ਜਾਰੀ ਕੀਤੀ, ਕਿਉਂਕਿ ਭਾਰੀ ਮੀਂਹ ਨੇ ਖੇਤਰ ਨੂੰ ਡੁਬਾ ਦਿੱਤਾ ਹੈ, ਜਿਸ ਦੇ ਕਾਰਨ ਨਦੀ ਖਤਰਨਾਕ ਪੱਧਰ ਤੇ ਵੱਧ ਰਹੀ ਹੈ। BC ਦੇ ਰਿਵਰ ਫੋਰਕਾਸਟ ਸੈਂਟਰ ਦੇ ਮੁਖੀ ਡੇਵਿਡ ਕੈਂਪਬੈਲ ਨੇ ਕਿਹਾ ਕਿ ਨੁਕਸੈਕ ਬੁੱਧਵਾਰ ਦੁਪਹਿਰ 2 ਵਜੇ ਓਵਰਫਲੋ ਹੋਣ ਦੇ ਨੇੜੇ ਸੀ ਅਤੇ ਸਾਨੂੰ ਉਮੀਦ ਹੈ ਕਿ ਆਉਣ ਵਾਲੇ ਘੰਟਿਆਂ ਵਿੱਚ ਇਹ ਪਾਣੀ ਕੈਨੇਡਾ ਵਿੱਚ ਵਹਿਣਾ ਸ਼ੁਰੂ ਹੋ ਜਾਵੇਗਾ, ਜਦੋਂ ਕਿ ਉਸਨੇ ਕਿਹਾ ਕਿ ਸੰਭਾਵਨਾ ਨਹੀਂ ਹੈ ਕਿ ਪਾਣੀ ਉਸ ਪੱਧਰ ਤੱਕ ਪਹੁੰਚੇਗਾ ਜਦੋਂ ਇਹ 2021 ਦੇ ਨਵੰਬਰ ਵਿੱਚ ਭਿਆਨਕ ਹੜ੍ਹ ਦਾ ਕਾਰਨ ਬਣਿਆ ਸੀ। ਉਸਨੇ ਕਿਹਾ ਕਿ ਇੱਕ ਸੰਭਾਵੀ ਦ੍ਰਿਸ਼ ਹੈ ਜੋ ਇਸ ਗੱਲ ਤੇ ਨਿਰਭਰ ਕਰਦਾ ਹੈ ਕਿ ਵਾਯੂਮੰਡਲ ਦੀਆਂ ਨਦੀਆਂ ਦੀ ਇੱਕ ਲੜੀ ਕਿੰਨੀ ਬਾਰਿਸ਼ ਲਿਆਉਂਦੀ ਹੈ।
ਗ੍ਰੀਨ ਨੇ ਸਵੀਕਾਰ ਕੀਤਾ ਹੈ ਕਿ ਹੜ੍ਹ ਦੀ ਚੇਤਾਵਨੀ ਤੋਂ ਪ੍ਰਭਾਵਿਤ ਲੋਕ ਇਸ ਖੇਤਰ ਦੇ ਹੜ੍ਹ ਦੇ ਨਾਲ ਸੰਬੰਧਿਤ ਤਬਾਹੀ ਅਤੇ ਆਫਤ ਦੇ ਹਾਲੀਆ ਇਤਿਹਾਸ ਨੂੰ ਦੇਖਦੇ ਹੋਏ ਸ਼ਾਇਦ ਚਿੰਤਾ ਮਹਿਸੂਸ ਕਰ ਰਹੇ ਨੇ। ਉਹਨਾਂ ਇਹ ਵੀ ਕਿਹਾ ਕਿ ਮੈਂ ਇਹ ਸਵੀਕਾਰ ਕਰਨਾ ਚਾਹੁੰਦੀ ਹਾਂ ਕਿ ਭਾਈਚਾਰੇ ਪਹਿਲਾਂ ਹੀ ਇੱਥੇ ਰਹਿ ਰਹੇ ਨੇ ਅਤੇ ਹਜੇ ਵੀ ਠੀਕ ਹੋ ਰਹੇ ਨੇ। ਹਾਲਾਂਕਿ ਸਾਨੂੰ ਹਜੇ ਤੱਕ ਬਿਲਕੁਲ ਨਹੀਂ ਪਤਾ ਕਿ ਅੱਜ ਅਤੇ ਆਉਣ ਵਾਲੇ ਦਿਨ ਕੀ ਲੈ ਕੇ ਆਉਣਗੇ। ਸੂਬਾ ਸਾਰੀਆਂ ਸੰਭਾਵਨਾਵਾਂ ਦੇ ਲਈ ਤਿਆਰੀ ਕਰ ਰਿਹਾ ਹੈ।